ਜੀ ਸਰ, ਜਿਹੜਾ ਅੱਜ ਕਾਸੋ ਆਪਰੇਸ਼ਨ ਚਲਾ ਰਹੇ ਹੋ, ਉਹਦੇ ਬਾਰੇ ਸਭ ਜਾਣਕਾਰੀ।
ਅੱਜ ਮਾਨਯੋਗ ਡੀਜੀਪੀ punjab ਸਾਹਿਬ ਅਤੇ ਸਾਡੇ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਕਾਰਡਨ ਐਂਡ ਸਰਚ ਆਪਰੇਸ਼ਨ ਸਾਰੇ ਜ਼ਿਲ੍ਹੇ ਵਿਖੇ ਚਲਾਇਆ ਜਾ ਰਿਹਾ। ਇਸ ਆਪਰੇਸ਼ਨ 'ਚ ਜਿਹੜੇ ਖਾਸ ਤੌਰ ਤੇ ਐਨਡੀਪੀਐਸ ਦੇ ਬੇਲਡ ਆਊਟ ਮੁਜਰਮ ਨੇ, ਉਹਨਾਂ ਦੀ ਸਰਚ ਵਗੈਰਾ ਕਰ ਰਹੇ ਹਾਂ ਤੇ ਇਸ CASO ਆਪਰੇਸ਼ਨ ਨਾਲ ਇੱਕ ਐਂਟੀ ਸੋਸ਼ਲ ਐਲੀਮੈਂਟਸ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਹੈ ਪੁਲਿਸ ਦੀ ਤੇ ਜਨਰਲ ਸਿਟੀਜ਼ਨ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਲੀ ਗੱਲ ਹੈ।
ਸਰ, ਕੁਛ ਰਿਕਵਰੀ ਹੋਈ ਹੈ ਹੁਣ ਤੱਕ?
ਹਜੇ ਚੱਲ ਰਿਹਾ ਆਪਰੇਸ਼ਨ, ਉਮੀਦ ਹੈ ਰਿਕਵਰੀ ਹੋਏਗੀ ਤੇ ਜਿਵੇਂ ਰਿਕਵਰੀ ਹੁੰਦੀ ਹੈ, ਅਸੀਂ ਤੁਹਾਨੂੰ ਅਪਡੇਟ ਕਰ ਦਿਆਂਗੇ।
ਜੀ ਸਰ, ਜਿਹੜਾ ਅੱਜ ਕਾਸੋ ਆਪਰੇਸ਼ਨ ਚਲਾ ਰਹੇ ਹੋ, ਉਹਦੇ ਬਾਰੇ ਸਭ ਜਾਣਕਾਰੀ।
ਅੱਜ ਮਾਨਯੋਗ ਡੀਜੀਪੀ punjab ਸਾਹਿਬ ਅਤੇ ਸਾਡੇ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਕਾਰਡਨ ਐਂਡ ਸਰਚ ਆਪਰੇਸ਼ਨ ਸਾਰੇ ਜ਼ਿਲ੍ਹੇ ਵਿਖੇ ਚਲਾਇਆ ਜਾ ਰਿਹਾ। ਇਸ ਆਪਰੇਸ਼ਨ 'ਚ ਜਿਹੜੇ ਖਾਸ ਤੌਰ ਤੇ ਐਨਡੀਪੀਐਸ ਦੇ ਬੇਲਡ ਆਊਟ ਮੁਜਰਮ ਨੇ, ਉਹਨਾਂ ਦੀ ਸਰਚ ਵਗੈਰਾ ਕਰ ਰਹੇ ਹਾਂ ਤੇ ਇਸ CASO ਆਪਰੇਸ਼ਨ ਨਾਲ ਇੱਕ ਐਂਟੀ ਸੋਸ਼ਲ ਐਲੀਮੈਂਟਸ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਹੈ ਪੁਲਿਸ ਦੀ ਤੇ ਜਨਰਲ ਸਿਟੀਜ਼ਨ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਲੀ ਗੱਲ ਹੈ।
ਸਰ, ਕੁਛ ਰਿਕਵਰੀ ਹੋਈ ਹੈ ਹੁਣ ਤੱਕ?
ਹਜੇ ਚੱਲ ਰਿਹਾ ਆਪਰੇਸ਼ਨ, ਉਮੀਦ ਹੈ ਰਿਕਵਰੀ ਹੋਏਗੀ ਤੇ ਜਿਵੇਂ ਰਿਕਵਰੀ ਹੁੰਦੀ ਹੈ, ਅਸੀਂ ਤੁਹਾਨੂੰ ਅਪਡੇਟ ਕਰ ਦਿਆਂਗੇ।
ਜੀ ਸਰ, ਜਿਹੜਾ ਅੱਜ ਕਾਸੋ ਆਪਰੇਸ਼ਨ ਚਲਾ ਰਹੇ ਹੋ, ਉਹਦੇ ਬਾਰੇ ਸਭ ਜਾਣਕਾਰੀ।
ਅੱਜ ਮਾਨਯੋਗ ਡੀਜੀਪੀ punjab ਸਾਹਿਬ ਅਤੇ ਸਾਡੇ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਕਾਰਡਨ ਐਂਡ ਸਰਚ ਆਪਰੇਸ਼ਨ ਸਾਰੇ ਜ਼ਿਲ੍ਹੇ ਵਿਖੇ ਚਲਾਇਆ ਜਾ ਰਿਹਾ। ਇਸ ਆਪਰੇਸ਼ਨ 'ਚ ਜਿਹੜੇ ਖਾਸ ਤੌਰ ਤੇ ਐਨਡੀਪੀਐਸ ਦੇ ਬੇਲਡ ਆਊਟ ਮੁਜਰਮ ਨੇ, ਉਹਨਾਂ ਦੀ ਸਰਚ ਵਗੈਰਾ ਕਰ ਰਹੇ ਹਾਂ ਤੇ ਇਸ CASO ਆਪਰੇਸ਼ਨ ਨਾਲ ਇੱਕ ਐਂਟੀ ਸੋਸ਼ਲ ਐਲੀਮੈਂਟਸ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਹੈ ਪੁਲਿਸ ਦੀ ਤੇ ਜਨਰਲ ਸਿਟੀਜ਼ਨ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਲੀ ਗੱਲ ਹੈ।
ਸਰ, ਕੁਛ ਰਿਕਵਰੀ ਹੋਈ ਹੈ ਹੁਣ ਤੱਕ?
ਹਜੇ ਚੱਲ ਰਿਹਾ ਆਪਰੇਸ਼ਨ, ਉਮੀਦ ਹੈ ਰਿਕਵਰੀ ਹੋਏਗੀ ਤੇ ਜਿਵੇਂ ਰਿਕਵਰੀ ਹੁੰਦੀ ਹੈ, ਅਸੀਂ ਤੁਹਾਨੂੰ ਅਪਡੇਟ ਕਰ ਦਿਆਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।